ਸਵੇਰੇ ਆਉਂਦੇ ਨੇ ਆਪਣੀ ਮਰਜ਼ੀ ਦੇ ਨਾਲ ਤੇ ਸੇਵਾ ਕਰਕੇ ਸ਼ਾਮ ਨੂੰ ਚਲੇ ਜਾਂਦੇ ਨੇ। ਅਸੀਂ ਪੂਰੀ ਦੁਨੀਆ ਦੇ ਵਿੱਚ, ਭੱਟੀ ਸਾਹਿਬ, ਤੁਹਾਡੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦੇ ਹਾਂ ਕਿ ਅਜੇ ਤੱਕ ਇੱਥੇ ਅ, ਜਿਹੜਾ ਹੈਗਾ ਨੈਸ਼ਨਲ ਚੈਨਲ ਕੋਈ ਕਵਰ ਕਵਰ ਕਰਨ ਨਹੀਂ ਆਇਆ ਇੱਥੇ ਸਾਡੇ ਕੋਲ। ਸਿਰਫ ਤੇ ਸਿਰਫ ਤੁਸੀਂ ਪਹਿਲੇ ਚੈਨਲ ਹੋ ਜਿਹੜੇ ਇੱਥੇ ਆਏ ਹੋ, ਜਾਂ ਦੋ ਦਿਨ ਪਹਿਲਾਂ ਸਾਡੇ ਕੋਲ ਪਰਮਵੀਰ ਬਾਠ ਜੀ ਆਏ ਸੀ ਪ੍ਰਾਈਮ ਏਸ਼ੀਆ ਵਾਲੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜਾ ਇੱਥੇ ਪਹੁੰਚੇ ਨੇ। ਤੇ ਤੁਹਾਡੇ ਚੈਨਲ ਦੇ ਜ਼ਰੀਏ ਅਸੀਂ ਨੈਸ਼ਨਲ ਮੀਡੀਆ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਇੱਥੇ ਆ ਕੇ ਲੋਕਾਂ ਦੇ ਹਾਲਾਤ ਜਿਹੜੇ ਨੇ ਵੇਖੇ ਜਾਣ ਕਿ ਜਿਹੜੀ ਲਗਭਗ ਸੌ ਸਵਾ ਸੌ ਕਿੱਲਾ ਜ਼ਮੀਨ ਬੰਜਰ ਬਣ ਚੁੱਕੀ ਆ, ਉਹਨੂੰ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕ ਜਾਂ ਬਾਹਰੋਂ ਅ, ਹਰਿਆਣੇ ਤੋਂ ਆ ਕੇ ਲੋਕ ਵੀਰ ਸੇਵਾ ਕਰਕੇ ਇਹਨੂੰ ਸਹੀ ਕਰ ਰਹੇ ਨੇ। ਤੇ ਮੇਰਾ ਨੈਸ਼ਨਲ ਚੈਨਲ ਵਾਲਿਆਂ ਨੂੰ ਰੋਸ ਵੀ ਉਹਨਾਂ ਤੇ, ਸਾਡਾ ਪਿੰਡ ਦਾ ਉਹ ਅਜੇ ਤੱਕ ਨਹੀਂ ਪਹੁੰਚਿਆ, ਤੇ ਇੱਥੇ ਆ ਕੇ ਪਹੁੰਚ ਕੇ ਸਾਡੇ ਜਿਹੜੇ ਪਿੰਡ ਦੀ ਆਵਾਜ਼ ਹੈ ਪੂਰੀ ਦੁਨੀਆ ਤੱਕ, ਪੂਰੇ ਵਰਲਡ ਦੇ ਵਿੱਚ ਪਹੁੰਚਾਈ ਜਾਏ ਤਾਂ ਕਿ ਪਤਾ ਲੱਗੇ ਲੋਕਾਂ ਨੂੰ ਇੱਥੇ ਕਿੰਨਾ ਕੁ ਨੁਕਸਾਨ ਹੋਇਆ ਲੋਕਾਂ ਦਾ। ਤੇ ਮੇਰੀ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਵੱਧ ਚੜ੍ਹ ਕੇ ਸੇਵਾ ਕਰਨ ਆ ਕੇ, ਤੁਸੀਂ ਆਪ ਆ ਕੇ ਹੱਥੀਂ ਵੇਖੋ। ਜਦੋਂ ਆਪ ਆ ਕੇ ਦੇਖੋਗੇ, ਤੁਹਾਨੂੰ ਪਤਾ ਲੱਗੇਗਾ ਸੇਵਾ ਕਿਸ ਢੰਗ ਦੇ ਨਾਲ ਹੋ ਰਹੀ ਆ। ਤੇ ਬਾਕੀ ਮੇਰੇ ਜਿੰਨੇ ਵੀ ਵੀਰ ਇੱਥੇ ਪਹੁੰਚੇ ਨੇ, ਜਿੰਨੇ ਇਲਾਕੇ ਦੇ ਸਪੋਰਟ ਕਰ ਰਹੇ ਨੇ, ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਸਪੋਰਟ ਕਰਨ ਦੇ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।